ਸਤਿ ਸ਼੍ਰੀ ਅਕਾਲ ਜੀ। ਅੱਜ ਮੈਂ ਤੁਹਾਡੇ ਨਾਲ ਸ਼ੇਅਰ ਕਰਨ ਲੱਗੀ ਹਾਂ ਆਲੂ ਤੇ ਆਂਡੇ ਦੀ ਸਬਜ਼ੀ। ਤੇ ਸਭ ਤੋਂ ਪਹਿਲਾਂ ਅਸੀਂ ਇਹਨੂੰ ਬਣਾਉਣ ਵਾਸਤੇ ਜਿਹੜੇ ਆਂਡੇ ਆ, ਜਿੰਨੀ ਕੁਆਂਟੀਟੀ ਤੁਸੀਂ ਲੈਣਾ ਚਾਹੁੰਦੇ ਹੋ, ਛੇ, ਅੱਠ, ਦਸ, ਤੁਸੀਂ ਉਨੀ ਲੈ ਕੇ ਇਹਨਾਂ ਨੂੰ ਸਭ ਤੋਂ ਪਹਿਲਾਂ ਅਸੀਂ ਬੋਇਲ ਕਰਾਂਗੇ। ਤੇ ਜਿਹੜੇ ਇੱਧਰ ਆ ਕੜਾਹੀ ਅਸੀਂ ਰੱਖਤੀ ਹੈ ਗਰਮ, ਤੇ ਇਹਦੇ ਵਿੱਚ ਆਇਲ ਜਿਹੜਾ ਐਡ ਕਰਤਾ ਗਰਮ ਹੋਣ ਲਈ। ਤੇ ਇੱਧਰ ਜਿਹੜੇ ਆਲੂ ਸੀ ਅਸੀਂ ਕਿਊਬ 'ਚ ਕੱਟ ਕਰ ਲਏ ਆ ਤੇ ਇਹਨਾਂ ਨੂੰ ਵਾਸ਼ ਕਰਕੇ ਸਾਈਡ ਤੇ ਰੱਖ ਲਿਆ ਹੋਇਆ ਵਾ। ਤੇ ਇੱਧਰ ਸਾਡਾ ਤੇਲ ਬਿਲਕੁਲ ਗਰਮ ਆ, ਤੇ ਸਭ ਤੋਂ ਪਹਿਲਾਂ ਅਸੀਂ ਜਿਹੜੇ ਆਲੂ ਆ ਇਹਨਾਂ ਨੂੰ ਕਰਾਂਗੇ ਫਰਾਈ, ਜਿਹੜੇ ਅਸੀਂ ਕਿਊਬ ਵਿੱਚ ਕੱਟੇ ਆ। ਟ੍ਰਾਇੰਗਲ ਸ਼ੇਪ, ਕੋਈ ਵੀ ਸ਼ੇਪ ਦੇ ਕੇ ਤੁਸੀਂ ਕੱਟ ਸਕਦੇ ਹੋ। ਤੇ ਇਹਨਾਂ ਨੂੰ ਬਾਹਰੋਂ ਇੱਕਦਮ ਕ੍ਰਿਸਪੀ ਕਰ ਲਾਂਗੇ। ਜਦੋਂ ਇਹਨਾਂ ਦਾ ਗੋਲਡਨ ਜਿਹਾ ਕਲਰ ਆ ਜਾਏਗਾ ਆਲੂ ਤੇ, ਆਲੂਆਂ ਤੇ, ਤੇ ਅਸੀਂ ਫਿਰ ਇਹਨਾਂ ਨੂੰ ਤੇਲ ਚੋਂ ਬਾਹਰ ਕੱਢ ਲੈਂਦੇ ਆ। ਆਲੂ ਫਰਾਈ ਕਰਨ ਨਾਲ ਜਿਹੜੀ ਸਬਜ਼ੀ ਆ ਬਹੁਤ ਟੇਸਟੀ ਬਣਦੀ ਆ, ਇਸ ਕਰਕੇ ਅਸੀਂ ਆਲੂ ਜਿਹੜੇ ਆ ਫਰਾਈ ਕੀਤੇ ਆ। ਤੇ ਚਲੋ ਜੀ, ਇੱਧਰ ਸਾਡੇ ਜਿਹੜੇ ਆਲੂ ਸੀ ਉਹ ਫਰਾਈ ਹੋ ਗਿਆ। ਇਹਦੇ ਵਿੱਚ ਮੈਂ ਤੁਹਾਨੂੰ ਦੱਸ ਦਿੰਦੀ ਆ, ਚਾਰ ਆਲੂ ਯੂਜ਼ ਕੀਤੇ ਸੀ ਸਬਜ਼ੀ ਲਈ। ਤੇ ਇੱਧਰ ਜਿਹੜੇ ਆਂਡੇ ਸੀ ਉਹਨਾਂ ਦੀ ਕੁਆਂਟੀਟੀ ਅਸੀਂ ਛੇ ਲਈ ਆ। ਇੱਧਰ ਆਂਡੇ ਵੀ ਸਾਡੇ ਬੋਇਲ ਹੋ ਕੇ ਤਿਆਰ ਆ। ਤੇ ਇਹਨਾਂ ਦੇ ਵਿੱਚ ਮੈਂ ਲਗਾ ਰਹੀ ਹਾਂ ਕੱਟ। ਕੱਟ ਲਗਾਉਣ ਦਾ ਰੀਜ਼ਨ ਇਹ ਆ ਕਿ ਅਸੀਂ ਜਿਹੜੇ ਆਂਡੇ ਆ ਇਹਨਾਂ ਨੂੰ ਅਸੀਂ ਫਰਾਈ ਕਰਨਾ ਵਾ, ਇਹ ਅੰਦਰ ਤੱਕ ਚੰਗੀ ਤਰ੍ਹਾਂ ਫਰਾਈ ਹੋ ਜਾਣਗੇ। ਫਰਾਈ ਅਸੀਂ ਤਦ ਕਰ ਰਹੇ ਹਾਂ ਤਾਂ ਕਿ ਜਿਹੜੇ ਸਾਡੇ ਆਂਡੇ ਆ ਇਹ ਵਿੱਚ ਸਬਜ਼ੀ ਦੇ ਵਿੱਚ ਜਿਹੜੀ ਗ੍ਰੇਵੀ ਆ ਉਹਦੇ ਵਿੱਚ ਘੁਲਣ ਨਾ। ਸਾਰੇ ਆਂਡਿਆਂ ਦੇ ਵਿੱਚ ਅਸੀਂ ਕੱਟ ਜਿਹੜਾ ਲਗਾ ਲਿਆ ਹੋਇਆ ਵਾ। ਤੇ ਚਲੋ ਜੀ, ਆਲੂ ਵੀ ਅਸੀਂ ਫਰਾਈ ਕਰ ਲਏ ਸੀ। ਹੁਣ ਅਸੀਂ ਉਸੇ ਆਇਲ ਦੇ ਵਿੱਚ ਜਿਹੜੇ ਆਂਡੇ ਆ ਇਹਨਾਂ ਨੂੰ ਬੋਇਲ ਕਰਾਂ ਫਰਾਈ ਕਰਾਂਗੇ। ਇਹਨਾਂ ਦਾ ਵੀ ਇੱਕਦਮ ਜਿਹੜਾ ਕਲਰ ਆ ਚੇਂਜ ਹੋ ਜਾਏਗਾ, ਬਾਹਰੋਂ ਜਾਨੀ ਗੋਲਡਨ ਕਲਰ ਦੇ ਹੋ ਜਾਣਗੇ। ਤੇ ਜਦੋਂ ਇਹ ਫਰਾਈ ਹੋ ਜਾਣਗੇ ਅਸੀਂ ਇਹਨਾਂ ਨੂੰ ਵੀ ਬਾਹਰ ਕੱਢ ਲੈਂਦੇ ਆ। ਹੁਣ ਸਾਡੇ ਇੱਧਰ ਜਿਹੜੇ ਆਂਡੇ ਆ ਇਹ ਵੀ ਫਰਾਈ ਹੋ ਗਏ ਆ ਤੇ ਉੱਧਰ ਆਲੂ ਜਿਹੜੇ ਉਹ ਵੀ ਅਸੀਂ ਫਰਾਈ ਕਰ ਲਏ ਸੀ। ਹੁਣ ਅਸੀਂ ਕਰਨ ਲੱਗੇ ਆ ਤੜਕੇ ਦੀ ਤਿਆਰੀ। ਪਿਆਜ਼, ਅਦਰਕ ਤੇ ਮਿਰਚ ਦਾ ਯੂਜ਼ ਕੀਤਾ ਵਾ। ਇਹਨਾਂ ਨੂੰ ਅਸੀਂ ਹੱਥ ਵਾਲੀ ਮਿਕਸੀ ਨਾਲ ਗ੍ਰਾਈਂਡ ਕਰ ਲਿਆ ਵਾ ਤੇ ਜਿਹੜਾ ਅਸੀਂ ਫਰਾਈ ਵਾਲਾ ਤੇਲ ਸੀ ਉਹਦੇ ਵਿੱਚ ਹੀ ਅਸੀਂ ਤੜਕਾ ਲਗਾਉਣ ਲੱਗੇ ਆ। ਤੇ ਪਿਆਜ਼, ਅਦਰਕ ਤੇ ਮਿਰਚ ਦਾ ਜਿਹੜਾ ਪੇਸਟ ਸੀ ਉਹ ਅਸੀਂ ਤੇਲ ਦੇ ਵਿੱਚ ਐਡ ਕਰ ਦਿੱਤਾ ਵਾ ਤੇ ਅਸੀਂ ਇਹਨੂੰ ਚੰਗੀ ਤਰ੍ਹਾਂ ਵਿੱਚ ਭੁੰਨਾਂਗੇ ਤੇਲ ਦੇ ਵਿੱਚ। ਇੱਧਰ ਅਸੀਂ ਦੋ ਟਮਾਟਰ ਲਏ ਆ, ਉਹਨਾਂ ਨੂੰ ਵੀ ਅਸੀਂ ਕਰ ਲਿਆ ਵਾ ਗ੍ਰਾਈਂਡ। ਇੱਧਰ ਜਿਹੜਾ ਸਾਡਾ ਮਸਾਲਾ ਭੁੱਜ ਕੇ ਤਿਆਰ ਆ ਤੇ ਉਹਦੇ ਵਿੱਚ ਅਸੀਂ ਪਾ ਦਿੱਤੇ ਆ ਟਮਾਟਰ ਦਾ ਪੇਸਟ।
ਚਲੋ ਜੀ, ਇਹਨੂੰ ਵੀ ਚੰਗੀ ਤਰ੍ਹਾਂ ਪਕਾ ਲੈਂਦੇ ਹਾਂ ਟਮਾਟਰ ਨੂੰ ਵੀ। ਇੱਧਰ ਅਸੀਂ ਜਿਹੜੇ ਮਸਾਲੇ ਯੂਜ਼ ਕਰਨ ਲੱਗੇ ਹਾਂ, ਹਲਦੀ, ਦੇਗੀ ਮਿਰਚ ਹੋ ਗਈ, ਗਰਮ ਮਸਾਲਾ ਤੇ ਨਮਕ। ਲਾਲ ਮਿਰਚ ਦਾ ਅਸੀਂ ਬਿਲਕੁਲ ਯੂਜ਼ ਨਹੀਂ ਕੀਤਾ। ਤੇ ਇੱਧਰ ਸਾਡਾ ਜਿਹੜਾ ਟਮਾਟਰ ਆ, ਉਹ ਵੀ ਵਿੱਚ ਚੰਗੀ ਤਰ੍ਹਾਂ ਪੱਕ ਗਿਆ ਹੋਇਆ ਵਾ। ਤੇ ਹੁਣ ਅਸੀਂ ਜਿਹੜੇ ਮਸਾਲੇ ਆ, ਇਹਨਾਂ ਨੂੰ ਐਡ ਕਰਨ ਲੱਗੇ ਆ। ਤੁਸੀਂ ਆਪਣੀ ਕੁਆਂਟਿਟੀ ਦੇ ਹਿਸਾਬ ਨਾਲ ਲੈ ਸਕਦੇ ਹੋ, ਜਿੰਨਾ ਵੀ ਤੁਸੀਂ ਸਪਾਈਸੀ ਖਾਣਾ ਚਾਹੁੰਦੇ ਹੋ। ਚਲੋ ਜੀ, ਇਹਦੇ ਵਿੱਚ ਅਸੀਂ ਤੜਕੇ ਦੇ ਵਿੱਚ ਥੋੜ੍ਹਾ ਜਿਹਾ ਪਾਣੀ ਲਗਾ ਦਿੰਨੇ ਆ ਤਾਂ ਕਿ ਜਿਹੜੇ ਮਸਾਲੇ ਆ ਇਹ ਸਾਡੇ ਜਲਣ ਨਾ। ਹਲਕਾ ਜਿਹਾ ਪਾਣੀ ਲਗਾਇਆ ਵਾ, ਜ਼ਿਆਦਾ ਨਹੀਂ ਲਗਾਇਆ। ਤੇ ਜਿਹੜਾ ਪਿਆਜ਼ ਟਮਾਟਰ ਨੂੰ ਅਸੀਂ ਇਹਦੇ ਵਿੱਚ ਚੰਗੀ ਤਰ੍ਹਾਂ ਹੁਣ ਮਸਾਲੇ ਦੇ ਵਿੱਚ ਪਕਾ ਲੈਂਦੇ ਹਾਂ ਦੁਬਾਰਾ ਤੋਂ। ਇੱਧਰ ਜਿਹੜਾ ਆਇਲ ਸੈਪਰੇਟ ਹੋ ਗਿਆ ਵਾ, ਯਾਨੀ ਸਾਡਾ ਜਿਹੜਾ ਤੜਕਾ ਵਾ ਬਿਲਕੁਲ ਤਿਆਰ ਆ। ਤੇ ਇਹਦੇ ਵਿੱਚ ਹੁਣ ਜਿਹੜੇ ਅਸੀਂ ਆਲੂ ਫਰਾਈ ਕੀਤੇ ਆ, ਉਹਨਾਂ ਨੂੰ ਐਡ ਕਰ ਦੇਣਾ ਵਾ। ਤੇ ਇਸੇ ਤੜਕੇ ਦੇ ਵਿੱਚ ਆਲੂ ਨੂੰ ਅਸੀਂ ਚੰਗੀ ਤਰ੍ਹਾਂ ਮਿਕਸ ਕਰਕੇ ਤੇ ਪੰਜ ਦਸ ਮਿੰਟ ਲਈ ਪਕਾਵਾਂਗੇ, ਤਾਂ ਕਿ ਜਿਹੜਾ ਤੜਕੇ ਦਾ ਫਲੇਵਰ ਆ, ਮਸਾਲਿਆਂ ਦਾ ਫਲੇਵਰ ਆ, ਸਾਰਾ ਸਾਡਾ ਆਲੂਆਂ ਦੇ ਵਿੱਚ ਆ ਜੇ। ਆ ਦੇਖੋ ਜੀ, ਇੱਧਰ ਸਾਡੇ ਜਿਹੜੇ ਇਹ ਵੀ ਫਰਾਈ ਉਹ ਭੁੱਜ ਗਿਆ ਹੋਇਆ ਵਾ, ਯਾਨੀ ਤੜਕਾ ਵੀ ਭੁੱਜ ਗਿਆ ਵਾ ਤੇ ਜਿਹੜੇ ਟਮਾ ਆਲੂ ਆ ਉਹ ਵੀ ਹੋ ਗਿਆ। ਤੇ ਇੱਕ ਆਂਡਾ ਅਸੀਂ ਫੈਂਟ ਕੇ ਵਿੱਚ ਐਡ ਕੀਤਾ ਵਾ, ਉਹਦਾ ਰੀਜ਼ਨ ਇਹ ਸੀ ਕਿ ਇਹਦੇ ਨਾਲ ਜਿਹੜੀ ਗ੍ਰੇਵੀ ਆ ਥੋੜ੍ਹੀ ਜਿਹੜੀ ਥਿੱਕ ਹੋ ਜਾਏਗੀ ਤੇ ਆਂਡੇ ਦਾ ਟੇਸਟ ਗ੍ਰੇਵੀ ਵਿੱਚ ਬਹੁਤ ਵਧੀਆ ਆਏਗਾ। ਇੱਕੋ ਆਂਡਾ ਅਸੀਂ ਫੈਂਟਿਆ ਵਾ। ਹੁਣ ਅਸੀਂ ਇਹਨੂੰ ਚੰਗੀ ਤਰ੍ਹਾਂ ਵਿੱਚ ਮਿਕਸ ਕਰ ਦਿੰਦੇ ਹਾਂ ਮਸਾਲੇ ਦੇ ਵਿੱਚ। ਮਿਕਸ ਕਰਨ ਤੋਂ ਬਾਅਦ ਹੁਣ ਅਸੀਂ ਇਹਨੂੰ ਦੋ ਮਿੰਟ ਲਈ ਪਕਾਵਾਂਗੇ ਫਿਰ। ਇੱਧਰ ਜਿਹੜਾ ਮਸਾਲਾ ਸਾਡਾ ਕਾਫੀ ਥਿੱਕ ਆ ਤੇ ਹੁਣ ਅਸੀਂ ਥੋੜ੍ਹੀ ਜਿਹੀ ਗ੍ਰੇਵੀ ਬਣਾਵਾਂਗੇ। ਗ੍ਰੇਵੀ ਬਣਾਉਣ ਵਾਸਤੇ ਥੋੜ੍ਹਾ ਜਿਹਾ ਪਾਣੀ ਐਡ ਕਰਾਂਗੇ, ਜ਼ਿਆਦਾ ਨਹੀਂ। ਅੱਧਾ ਗਲਾਸ ਮੈਂ ਪਾਣੀ ਦਾ ਐਡ ਕੀਤਾ ਵਾ। ਤੇ ਹੁਣ ਇਹਨੂੰ ਅਸੀਂ ਕਿਸੇ ਪਲੇਟ ਨਾਲ ਕਵਰ ਕਰਕੇ ਤੇ ਦਸ ਮਿੰਟ ਲਈ ਲੋ ਫਲੇਮ ਤੇ ਰੱਖਾਂਗੇ। ਚਲੋ ਜੀ, ਦਸ ਮਿੰਟ ਤੋਂ ਬਾਅਦ ਹੁਣ ਅਸੀਂ ਚੈੱਕ ਕਰਦੇ ਹਾਂ। ਸਾਡੀ ਜਿਹੜੀ ਗ੍ਰੇਵੀ ਆ ਉਹ ਵੀ ਤਿਆਰ ਹੈ, ਯਾਨੀ ਜਿਹੜਾ ਪਾਣੀ ਵਿੱਚ ਅਸੀਂ ਮਸਾਲੇ ਦੇ ਵਿੱਚ ਐਡ ਕੀਤਾ ਉਹ ਉਹ ਮਸਾਲਿਆਂ ਦੇ ਵਿੱਚ ਮਿਕਸ ਹੋ ਕੇ ਪੂਰੀ ਤਰ੍ਹਾਂ ਪੱਕ ਗਿਆ ਵਾ ਤੇ ਗ੍ਰੇਵੀ ਸਾਡੀ ਬਿਲਕੁਲ ਬਣ ਕੇ ਤਿਆਰ ਆ। ਨਾਲ ਦੇ ਨਾਲ ਹੀ ਅਸੀਂ ਇਹਦੇ ਵਿੱਚ ਆਂਡੇ ਜਿਹੜੇ ਆ ਐਡ ਕਰ ਦਿੰਨੇ ਆ। ਤੁਸੀਂ ਆਂਡੇ ਆਪਣੇ ਹਿਸਾਬ ਨਾਲ ਜਿੰਨੀ ਕੁ ਸਬਜ਼ੀ ਦੀ ਤੁਹਾਨੂੰ ਜ਼ਰੂਰਤ ਆ, ਓਨੇ ਕੁ ਤੁਸੀਂ ਆਂਡੇ ਯੂਜ਼ ਕਰ ਸਕਦੇ ਹੋ।
ਚਲੋ ਜੀ, ਇਹਨੂੰ ਵੀ ਅਸੀਂ ਦਸ ਮਿੰਟ ਤੱਕ ਪਕਾਵਾਂਗੇ ਤਾਂ ਕਿ ਆਂਡਿਆਂ ਦੇ ਵਿੱਚ ਵੀ ਜਿਹੜਾ ਗ੍ਰੇਵੀ ਦਾ ਫਲੇਵਰ ਆ ਚਲਾ ਜਾਵੇ। ਤੇ ਇਹਨੂੰ ਕਵਰ ਕਰ ਦਿੰਨੇ ਆ। ਚਲੋ ਜੀ, ਦਸ ਮਿੰਟ ਬਾਅਦ ਹੁਣ ਦੇਖਦੇ ਹਾਂ ਅਸੀਂ। ਇੱਧਰ ਸਾਡੀ ਸਬਜ਼ੀ ਬਿਲਕੁਲ ਤਿਆਰ ਆ। ਤੁਸੀਂ ਇਸ ਟਾਈਮ ਬਿਲਕੁਲ ਲੋ ਫਲੇਮ ਰੱਖਣੀ ਆ। ਤੇ ਹੁਣ ਅਸੀਂ ਇਹਦੇ ਵਿੱਚ ਐਡ ਕਰਾਂਗੇ ਚਿਕਨ ਮਸਾਲਾ, ਤਾਂ ਕਿ ਗ੍ਰੇਵੀ ਦਾ ਫਲੇਵਰ ਜਿਹੜਾ ਬਹੁਤ ਵਧੀਆ ਆਵੇ। ਤੇ ਚਲੋ ਜੀ, ਇਹਦੇ ਵਿੱਚ ਮੈਂ ਇੱਕ ਚਮਚ, ਇੱਕ ਜਾਂ ਡੇਢ ਚਮਚ ਜਿਹੜਾ ਵਾ ਉਹਦਾ ਚਿਕਨ ਮਸਾਲੇ ਦਾ ਐਡ ਕਰਨ ਲੱਗੀ ਆ। ਇਹਨੂੰ ਚੰਗੀ ਤਰ੍ਹਾਂ ਮਿਕਸ ਕਰ ਦਿੰਦੇ ਹਾਂ ਹੁਣ ਦੁਬਾਰਾ ਤੋਂ। ਤੇ ਇੱਧਰ ਪੰਜ ਮਿੰਟ ਲਈ ਸਿਰਫ ਇਹਨੂੰ ਢੱਕਾਂਗੇ। ਤੇ ਇੱਧਰ ਜਿਹੜੀ ਸਾਡੀ ਸਬਜ਼ੀ ਆ ਬਿਲਕੁਲ ਬਣ ਕੇ ਤਿਆਰ ਆ ਆਂਡੇ ਆਲੂ ਦੀ। ਤੇ ਅਸੀਂ ਫਰਾਈ ਕਰਕੇ ਦੋਨਾਂ ਚੀਜ਼ਾਂ ਨੂੰ ਇਹ ਸਬਜ਼ੀ ਤਿਆਰ ਕੀਤੀ ਆ। ਤੇ ਤੁਸੀਂ ਵੀ ਇਸ ਤਰੀਕੇ ਨਾਲ ਬਣਾ ਕੇ ਦੇਖਿਓ, ਬਹੁਤ ਹੀ ਟੇਸਟੀ ਬਣਦੀ ਆ। ਚਲੋ ਜੀ, ਆਓ ਸਾਡੀ ਸਬਜ਼ੀ ਬਿਲਕੁਲ ਤਿਆਰ ਹੈ, ਇਹਨੂੰ ਸਰਵ ਕਰਦੇ ਹਾਂ। ਦੇਖੋ ਜੀ, ਆਇਲ ਜਿਹੜਾ ਆ ਗਿਆ ਵਾ ਸਬਜ਼ੀ ਦੇ ਉੱਪਰ। ਤੇ ਹੁਣ ਆਓ ਜੀ, ਇਹਨੂੰ ਸਰਵ ਕਰਦੇ ਹਾਂ। ਗੈਸ ਨੂੰ ਕਰ ਦਿੱਤਾ ਆਫ। ਤੇ ਚਲੋ ਜੀ, ਪਲੇਟ ਲਗਾਉਂਦੇ ਹਾਂ। ਤੇ ਤੁਸੀਂ ਵੀ ਜਿਹੜੀ ਇਹ ਰੈਸਿਪੀ ਆ ਇਹਨੂੰ ਘਰ ਬਣਾ ਕੇ ਜ਼ਰੂਰ ਦੇਖਿਓ, ਬਹੁਤ ਟੇਸਟੀ ਬਣਦੀ ਆ। ਤੇ ਮੇਰੀ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ ਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਤੇ ਮੈਂ ਤੁਹਾਡੇ ਲਈ ਹੋਰ ਨਵੀਆਂ ਵੀਡੀਓ ਲੈ ਕੇ ਜਲਦੀ ਤੋਂ ਜਲਦੀ ਆਇਆ ਕਰਾਂਗੀ। ਤੇ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ। Thank you.